ਦੇਖੋ ਜੀ ਕੱਲ ਸ਼ਾਮ ਨੂੰ ਇੱਕ ਮੰਦਭਾਗੀ ਘਟਨਾ ਐਥੇ ਨੰਗਲ ਏਰੀਏ 'ਚ ਵਾਪਰੀ ਸੀਗੀ ਜਦੋਂ ਰੇਲਵੇ ਰੋਡ ਤੇ ਜਿਹੜਾ ਵਿਕਾਸ ਪ੍ਰਭਕਰ ਹੈਗਾ ਉਹਦੇ ਦੁਕਾਨ ਵਿੱਚ ਆ ਕਰਕੇ ਦੋ ਬੰਦੇ ਜਿਹੜੇ ਹੈਗੇ ਨੇ ਇੱਕ ਬੰਦੇ ਨੇ ਅੰਦਰ ਜਾ ਕਰਕੇ ਗੋਲੀ ਮਾਰੀ ਔਰ ਉਹ ਦੇ ਕਰਕੇ ਉਹਦੀ ਮੌਤ ਹੋ ਗਈ। ਉਸ ਚੀਜ਼ ਵਿੱਚ ਸਾਡੀ ਇਨਵੈਸਟੀਗੇਸ਼ਨ ਨਾਲ ਦੇ ਨਾਲ ਸ਼ੁਰੂਆਤ ਹੋ ਗਈ ਸੀਗੀ। ਰਾਤ ਨੂੰ ਮੈਂ ਵੀ ਮੌਕੇ ਤੇ ਆ ਕਰਕੇ ਸਾਰਾ ਵਿਜ਼ਿਟ ਕੀਤਾ। ਫੋਰੈਂਸਿਕਸ ਦੀ ਟੀਮ ਨੇ ਵੀ ਜਿਹੜਾ ਹੈਗਾ ਮੌਕਾ ਸੀਨ ਦੇਖਿਆ ਔਰ ਉਸ ਤੋਂ ਬਾਅਦ ਸੀਸੀਟੀਵੀ ਦੀ ਚੈਕਿੰਗ ਵੀ ਸਾਡੀ ਕੱਲ ਰਾਤ ਤੋਂ ਲਗਾਤਾਰ ਜਾਰੀ ਹੈਗੀ ਹੈ। ਕੁਝ ਇੱਕ ਚੀਜ਼ਾਂ ਆਪਣੇ ਕੋਲ ਸਾਹਮਣੇ ਆਈਆਂ ਨੇ ਕੁਝ ਕਲੂਜ਼ ਆਪਣੇ ਕੋਲ ਸਾਹਮਣੇ ਹੈਗੇ ਨੇ ਉਹਨਾਂ ਤੇ ਆਪਾਂ ਵਰਕ ਆਊਟ ਕਰ ਰਹੇ ਹੈਗੇ ਆਂ ਕੁਝ ਇੱਕ ਫੋਟੋਗ੍ਰਾਫ ਵੀ ਸਾਡੇ ਕੋਲ ਆਈ ਹੈ ਜਿਹੜੀ ਤੁਹਾਡੇ ਰਾਹੀਂ ਮੀਡੀਆ ਰਾਹੀਂ ਸੋਸ਼ਲ ਮੀਡੀਆ ਰਾਹੀਂ ਆਪਾਂ ਲੋਕਾਂ ਨੂੰ ਸਰਕੂਲੇਟ ਕੀਤੀ ਹੈਗੀ ਹੈ ਜੇਕਰ ਉਹਦੀ ਕੋਈ ਪਛਾਣ ਹੋ ਸਕਦੀ ਹੈਗੀ ਹੈ ਉਹ ਕੀਤੀ ਜਾਵੇ ਇਸ ਤੋਂ ਇਲਾਵਾ ਬਾਕੀ ਸਾਰੇ ਜ਼ਿਲ੍ਹੇ ਜਿੰਨੇ ਵੀ ਹੈਗੇ ਨੇ ਮੈਂ ਸਾਰੇ ਐਸਐਸਪੀਜ਼ ਨਾਲ ਗੱਲ ਕੀਤੀ ਹੈਗੀ ਹੈ ਉਹਨਾਂ ਦੇ ਸੀਆਈਏਸ ਦੂ ਵੀ ਆਪਾਂ ਜਿਹੜੀ ਹੈਗੀ ਉਹ ਇਨਫੋਰਮੇਸ਼ਨ ਸ਼ੇਅਰ ਕੀਤੀ ਹੈਗੀ ਹੈ ਇਸ ਦੇ ਰਿਗਾਰਡਿੰਗ ਇਨਫੋਰਮੇਸ਼ਨ ਸਾਡੇ ਨਾਲ ਸਾਂਝੀ ਕੀਤੀ ਜਾਵੇ ਤਫ਼ਤੀਸ਼ ਸਾਡੀ ਬਿਲਕੁਲ ਸਹੀ ਡਾਇਰੈ ਔਰ ਕਾਫੀ ਜਲਦੀ ਜਿਹੜਾ ਹੈਗਾ ਆਪਾਂ ਕੇਸ ਨੂੰ ਟ੍ਰੇਸ ਕਰਨ ਵਿੱਚ ਕਾਮਯਾਬ ਹੋਵਾਂਗੇ ਇੱਕ ਇਲਜ਼ਾਮ ਲੱਗ ਰਿਹਾ ਜੀ ਬਾਰ-ਬਾਰ ਜਿਹਦੇ ਨਾਲ ਵੀ ਗੱਲਬਾਤ ਕਰਦੇ ਆ ਇੱਕ ਤਾਂ ਅਲੱਗ ਪਰਿਵਾਰ ਨੇ ਵੀ ਲਾਇਆ ਹੋਰ ਉਹਨਾਂ ਨੇ ਵੀ ਲਾਇਆ ਇਹ ਅਲਾਨ ਨੇ ਵੀ ਪਿਛਲੇ 2 ਮਹੀਨੇ ਤੋਂ ਇੱਥੇ ਬਹੁਤ ਸਾਰੀਆਂ ਅਸਤਾਨੇ ਘਟਨਾਵਾਂ ਹੋ ਰਹੀਆਂ ਸੀ ਜਾਂ ਲੁੱਟ-ਖੋਟ ਦੀਆਂ ਚੈਂਸ ਸਨੈਚਿੰਗ ਦੀਆਂ ਦੂਸਰਾ ਜਦੋਂ ਐਸਐਚਓ ਸਾਹਿਬ ਨੂੰ ਦੱਸਿਆ ਜਾਂਦਾ ਸੀ ਕੋਈ ਕਾਰਵਾਈ ਨਹੀਂ ਕੀਤੀ ਜਾ ਰਹੀ ਸੀ ਉਹਨਾਂ ਵੱਲੋਂ ਦੇਖੋ ਜੀ ਮੇਰੇ ਨੋਟਿਸ ਵਿੱਚ ਕੁਝ ਕ੍ਰਾਈਮ ਹੈਗੇ ਨੇ ਇੱਥੋਂ ਦੇ ਔਰ ਜਿਹੜੇ ਹੈਗੇ ਨੇ ਮੈਂ ਆਪਣੀ ਸੀਆਈਏ ਦੀ ਟੀਮ ਔਰ ਜਿਹੜੇ ਮੇਰੇ ਹੋਰ ਵੀ ਕੋ ਅਰਸੋ ਨਰਸੋ ਇੱਕ ਇੱਥੇ ਸਨੇਚਿੰਗ ਦਾ ਇਨਸੀਡੈਂਟ ਹੋਇਆ ਸੀਗਾ ਉਹਦੇ ਵਿੱਚ ਵੀ ਸਾਡੇ ਕੋਲ ਪੁਖਤਾ ਲੀਡਸ ਅਗੀਆਂ ਨੇ ਔਰ ਉਹਦੇ ਵਿੱਚ ਵੀ ਬੰਦੇ ਆਪਾਂ ਆਈਡੈਂਟੀਫਾਈ ਕੀਤੇ ਹੋਏ ਨੇ ਇਸ ਤੋਂ ਇਲਾਵਾ ਪਹਿਲਾਂ ਇੱਕ ਹੋ ਹੋਈ ਸੀਗੀ ਉਹ ਵੀ ਆਪਾਂ ਜਿਹੜੀ ਟ੍ਰੇਸ ਕੀਤੀ ਹੋਈ ਹੈਗੀ ਹੈ ਤੇ ਕ੍ਰਾਈਮ ਹੁੰਦਾ ਹੈਗਾ ਉਹਨੂੰ ਟ੍ਰੇਸ ਕਰਨਾ ਪੁਲਿਸ ਦੀ ਜ਼ਿੰਮੇਵਾਰੀ ਹੁੰਦੀ ਹੈਗੀ ਚੁਣੌਤੀ ਹੁੰਦੀ ਹੈ ਸਾਡੇ ਵਾਸਤੇ ਔਰ ਅਸੀਂ ਲਗਾਤਾਰ ਉੱਤੇ ਕੰਮ ਕਰ ਰਹੇ ਹਾਂ ਕੁਝ ਇੱਕ ਇਸ਼ੂਜ਼ ਜਿਹੜੇ ਹੈਗੇ ਨੇ ਪੱਤਰਕਾਰਾਂ ਨੇ ਵੀ ਔਰ ਵਪਾਰ ਮੰਡਲ ਨੇ ਵੀ ਸਾਡੇ ਸਾਹਮਣੇ ਰੱਖੇ ਨੇ ਕਿ ਪੈਟਰੋਲਿੰਗ ਵਿੱਚ ਕੁਝ ਘਾਟਾ ਹੋਇਆ ਹੈਗਾ ਪਹਿਲਾਂ ਤੋਂ ਉਹ ਆਪਾਂ ਲੁੱਕ ਆਫਟਰ ਕਰਾਂਗੇ ਔਰ ਜੋ ਵੀ ਇਹਦੇ ਵਿੱਚ ਬਣਦੀ ਕਾਰਵਾਈ ਉਹ ਕਰਾਂਗੇ ਕਤਲ ਦਾ ਐਂਗਲ ਕੀ ਹੋ ਸਰਦ ਜੀ ਰஞ்சிਸ਼ ਲੱਗਦੀ ਹੈ ਜਿਵੇਂ ਧਾਰਮਿਕ ਦੇਖ ਲਓ ਜੀ ਇਸ਼ੂ ਹੋਏ ਨੇ ਦੇਖੋ ਜੀ ਹਜੇ ਇਟ ਇਜ਼ ਵੈਲ ਇਟ ਵਿਲ ਬੀ ਵੈਰੀ ਇਮੈਚੂਰ ਕਿ ਮੈਂ ਤੁਹਾਨੂੰ ਕੋਈ ਇੱਕ ਜਾ ਕਰਕੇ ਕੋਈ ਕਮੈਂਟਸ ਦੇ ਦਿਆਂ ਬਟ ਜਿਸ ਹਿਸਾਬ ਨਾਲ ਫਾਇਰ ਆਊਟ ਦਾ ਇਸਤੇਮਾਲ ਹੋਇਆ ਹੈਗਾ ਤੇ ਕੋਈ ਵੀ ਚੀਜ਼ ਡਿਨਾਈ ਨਹੀਂ ਕੀਤੀ ਜਾ ਸਕਦੀ ਹੈਗੀ ਹੈ ਪਹਿਲਾਂ ਸਾਨੂੰ ਲੱਗ ਰਿਹਾ ਸੀ ਕਿ ਸ਼ਾਇਦ ਰੋਬਰੀ ਦਾ ਐਂਗਲ ਹੋਊਗਾ ਬਟ ਰੋਬਰੀ ਦਾ ਐਂਗਲ ਹੁਣ ਆਪਾਂ ਜਿਹੜਾ ਹੈਗਾ ਸਾਨੂੰ ਨਹੀਂ ਲੱਗਦਾ ਹੈਗਾ ਬਟ ਕੋਈ ਪਰਸਨਲ ਰेंजिस ਜਾਂ ਟਾਰਗੇਟਡ ਜਿਹੜਾ ਹੈਗਾ ਇਹ ਮਾਮਲਾ ਹੋ ਸਕਦਾ ਹੈਗਾ ਔਰ ਦੋਨੋਂ ਚੀਜ਼ਾਂ ਜਿਹੜੀਆਂ ਹੈਗੀਆਂ ਉਹਨਾਂ ਨੂੰ ਲੈ ਕਰਕੇ ਆਪਾਂ ਚੱਲ ਰਹੇ ਹੈਗੇ ਆਂ ਵੈਪਨ ਉਹਨਾਂ ਦੇ ਕੋਲ ਹੈਗਾ ਔਰ ਇਸ ਚੀਜ਼ ਨੂੰ ਧਿਆਨ ਵਿੱਚ ਰੱਖ ਕਰਕੇ ਆਪਾਂ ਤਖਤੀ ਜਿਹੜੀ ਹੈਗੀ ਕਰ ਰਹੇ ਨੇ ਗੱਲ ਇਕੱਲੀ ਗੱਲ ਹੈ ਜੀ ਕਿਹਾ ਜਾ ਰਿਹਾ ਵੀ ਤੇਜ਼ ਤਾਰ ਹਥਿਆਰ ਨਾਲ ਨਾ ਨਹੀਂ ਨਹੀਂ ਪਹਿਲਾਂ ਸ਼ੁਰੂਆਤ ਵਿੱਚ ਆਇਆ ਸੀਗਾ ਕਿ ਸ਼ਾਇਦ ਦਾਤਰ ਮਾਰ ਕਰਕੇ ਹਤਿਆ ਕੀਤੀ ਹੈਗੀ ਹੈ ਬਟ ਜਦੋਂ ਫੋਰੈਂਸਿਕਸ ਦੀ ਟੀਮ ਨੇ ਮੌਕੇ ਦੀ ਵਿਜ਼ਿਟ ਕੀਤੀ ਤਾਂ ਉੱਥੇ ਸਾਨੂੰ ਜਿਹੜਾ ਹੈਗਾ ਇਹ ਖਾਲੀ ਜਿਹੜਾ ਖੋਲ ਹੈਗਾ ਉਹ ਫਾਇਰ ਆਨ ਦਾ ਬਰਾਮਦ ਹੋਇਆ ਹੈਗਾ ਵਿਚ ਸ਼ੋਜ਼ ਕੀ ਜਿਹੜਾ ਹੈਗਾ ਫਾਇਰ ਆਨ ਦਾ ਇਸਤੇਮਾਲ ਹੋਇਆ ਹੈਗਾ ਔਰ ਉਹਦੋਂ ਜਿਹੜਾ ਹੈਗਾ ਆਪਾਂ ਬਾਅਦ ਵਿੱਚ ਜਿਹੜਾ ਡੈੱਡ ਬੋਡੀ ਦੇ ਨਾਲ ਕੋਰੋਬੋਰੇਟ ਵੀ ਕੀਤਾ ਹੈਗਾ ਤੇ ਇੱਕ ਹੈਡ ਇੰਜਰੀ ਜਿਹੜੀ ਹੈਗੀ ਹੈ ਦੈਟ ਕੋਰੋਬੋਰੇਟਸ ਥਿਸ ਥਿੰਗ ਤੋਂ ਕੰਟਰੀ ਮੇਡ ਵੈਪਨ ਜਿਹੜਾ ਹੈਗਾ ਮੋਸਟ ਪ੍ਰੋਬਬਲੀ ਇਹਦੇ ਚ ਇਸਤੇਮਾਲ ਹੋਇਆ ਬਟ ਥਿਸ ਇਸ ਪਾਰਟ ਆਫ ਇਨਵੈਸਟੀਗੇਸ਼ਨ ਕੋਈ ਵੀ ਚੀਜ਼ ਮੈਂ ਹਜੇ ਪੁਖਤਾ ਤਰੀਕੇ ਨਾਲ ਇਸ ਰਿਗਾਰਡਿੰਗ ਨਹੀਂ ਕਹਿ ਸਕਦਾ ਹੈਗਾ ਕਿ ਹਾਂ ਉਹ ਕੰਟਰੀ ਮੇਡ ਹੀ ਸੀਗਾ ਜਾਂ ਵੈਪਨ ਜਿਹੜਾ ਹੈਗਾ ਉਹ ਕਾਫੀ ਹਾਈ ਗ੍ਰੇਡ ਦਾ ਸੀਗਾ ਬਟ ਇਟ ਇਜ਼ ਸ਼ੋਰ ਕਿ ਇਹ ਬੰਦਾ ਜਿਹੜਾ ਹੈਗਾ ਉਹ ਉਹਨੂੰ ਮਾਰਨ ਦੀ ਨੀਅਤ ਨਾਲ ਹੀ ਉੱਥੇ ਆਏ ਸੀਗੇ ਔਰ ਉਹਨਾਂ ਨੇ ਕਤਲ ਕੀਤਾ ਹੈ ਜਿਸ ਤਰ੍ਹਾਂ ਤੁਸੀਂ ਆਹ ਪ੍ਰੋਫੈਸ਼ਨਲ ਲੱਗਦੇ ਸੀ ਆ ਵੈਸੇ ਦੇਖੋ ਹੁਣ ਹਜੇ ਤੱਕ ਜਦੋਂ ਤੱਕ ਬੰਦੇ ਫੜੇ ਨਹੀਂ ਜਾਂਦੇ ਉਦੋਂ ਤੱਕ ਆਪਾਂ ਕਹਿ ਨਹੀਂ ਸਕਦੇ ਕਿ ਉਹਨਾਂ ਦਾ ਪੁਰਾਣਾ ਰਿਕਾਰਡ ਕਿਹੋ ਜਿਹਾ ਹੈਗਾ ਵਰ ਦੇ ਪ੍ਰੋਫੈਸ਼ਨਲ ਜਾਂ ਉਹਨਾਂ ਦਾ ਕੋਈ ਪੁਰਾਣਾ ਦੇਖੋ ਜੀ ਜਿਹੜਾ ਬੰਦਾ ਉੱਥੇ ਆਇਆ ਹੈਗਾ ਔਰ ਆ ਕਰਕੇ ਉਹ ਦੋ ਬੰਦਿਆਂ ਨੇ ਪਹਿਲਾਂ ਸਕੂਟੀ ਖੜੀ ਕੀਤੀ ਹੈਗੀ ਇੱਕ ਬੰਦਾ ਬਾਹਰ ਰੁਕ ਜਾਂਦਾ ਦੂਜਾ ਜਾ ਕੇ ਅੰਦਰ ਇਨਸੀਡੈਂਟ ਜਿਹੜਾ ਹੋਇਆ ਉਹਨੂੰ ਕਰਕੇ ਹੀ ਚਲਾ ਜਾਂਦਾ ਹੈਗਾ ਤੇ ਇਟ ਇਜ਼ ਵੈਲ ਪਲਾਨਡ ਮਰਡਰ ਜਿਹਨੂੰ ਆਪਾਂ ਤਫ਼ਤੀਸ਼ ਕਰ ਰਹੇ ਹੈਗੇ ਆ। ਸਰ ਜਿਹੜਾ ACCD ਵੀ ਚੈੱਕ ਕੀਤੇ ਗਏ ਰਾਤੀ ਤੁਹਾਡਾ ਪੁਲਿਸ ਵੱਲੋਂ ਕੋਈ ਫੋਟੋ ਜਾਰੀ ਕੀਤੀ ਹੋਈ ਹੈ। ਬਿਲਕੁਲ ਮੈਂ ਹੁਣੇ ਦੱਸਿਆ ਤੁਹਾਨੂੰ ਕਿ ਇੱਕ ਫੋਟੋਗ੍ਰਾਫ ਜਿਹੜਾ ਹੈਗਾ ਆਪਾਂ ਜਾਰੀ ਕੀਤਾ ਹੈਗਾ ਸਾਰਿਆਂ ਨੂੰ ਜਿਹਨੂੰ ਕੀ ਪਛਾਣ ਕਰਕੇ ਜੋ ਵੀ ਬੰਦਾ ਸਾਨੂੰ ਪੁਖਤਾ ਇਨਫੋਰਮੇਸ਼ਨ ਦਿੰਦਾ ਹੈਗਾ ਉਹਨੂੰ 1 ਲੱਖ ਰੁਪਏ ਦਾ ਇਨਾਮ ਦਿੱਤਾ ਜਾਊਗਾ। ਔਰ ਉਸ ਤੋਂ ਇਲਾਵਾ ਵੀ ਸਾਡੇ ਕੋਲ ਕੁਝ ਇੱਕ ਲੀਡਸ ਹੈਗੀਆਂ ਜਿੱਤੇ ਆਪਾਂ ਕੰਮ ਕਰ ਰਹੇ ਹੈਗੇ ਆਂ ਔਰ ਮੈਂ ਸਾਰੀਆਂ ਚੀਜ਼ਾਂ ਇੱਥੇ ਤੁਹਾਡੇ ਵਿਚਾਰ ਡਾਇਵਲ ਨਹੀਂ ਕਰ ਸਕਦਾ ਬਿਕੋਜ਼ ਉਹ ਸਾਡੇ ਵਾਸਤੇ ਇਨਵ ਹੈਂਪਰਿੰਗ ਹੋ ਸਕਦੀ ਹੈ ਹੈਗੇ ਨੇ ਬਟ ਵੀ ਅਸ਼ੂਰ ਯੂ ਕਿ ਆਪਾਂ ਤਫਤੀਸ਼ ਪੂਰੀ ਤਰੀਕੇ ਦੇ ਨਾਲ ਲੱਗੇ ਹੋਇਆ ਔਰ ਸਾਡੇ ਨਾਲ ਕਾਊਂਟਰ ਇੰਟੈਲੀਜੈਂਸ ਦੀ ਟੀਮ ਵੀ ਜਿਹੜੀ ਹੈਗੀ ਹੈ ਉਹ ਮੋਹਾਲੀ ਤੋਂ ਆ ਕਰਕੇ ਉਹ ਵੀ ਲੱਗੀ ਹੋਈ ਹੈ ਤੇ ਵੀ ਵਿਲ ਸੂਨ ਟ੍ਰੇਸ ਇੱਕ ਪਰਾਰ ਦੇ ਪਰਿਵਾਰ ਲਈ ਜਿਸ ਤਰ੍ਹਾਂ ਡਿਮਾਂਡ ਹੈਗੀ ਹੈ ਵੀ ਜਦੋਂ ਤੱਕ ਸਾਨੂੰ ਕੋਈ ਵੀ ਨਿਆਂ ਨਹੀਂ ਮਿਲਦਾ ਅਸੀਂ ਇੱਥੋਂ ਨਹੀਂ ਉੱਠਣਾ ਹੈਗਾ ਵੀ ਇਸ ਤਰ੍ਹਾਂ ਤੁਸੀਂ ਸਰਕਾਰ ਨਾਲ ਵੀ ਟਾਈ ਅਪ ਕਰ ਰਹੇ ਹੋ ਵੀ ਆ ਇਹਨਾਂ ਨਾਲ ਕੁਝ ਨਾ ਕੁਝ ਕਿਤੇ ਟਾਈ ਅਪ ਕਰ ਰਹੇ ਹੋ ਜਿਹੜੀ ਪਬਲਿਕ ਹਰਾਜ ਹੋ ਰਹੀ ਹੈ ਇਹ ਤਾਂ ਕਮ ਸੇ ਕਮ ਨਾ ਅਸੀਂ ਇੱਥੇ ਬੈਠੇ ਹੋਏ ਹਾਂ ਡੀਆਈਜੀ ਮੈਡਮ ਵੀ ਇੱਥੇ ਆਏ ਹੋਏ ਨੇ ਡੀਸੀ ਸਾਹਿਬ ਛੁੱਟੀ ਤੇ ਹੋਣ ਕਰਕੇ ਏਡੀਸੀ ਸਾਹਿਬ ਜਿਨ੍ਹਾਂ ਦੇ ਕੋਲ ਚਾਰਜ ਹੈਗਾ ਉਹ ਵੀ ਇੱਥੇ ਹਾਜ਼ਰ ਹੈਗੇ ਨੇ ਅਰ ਇਸ ਤੋਂ ਇਲਾਵਾ ਸਪੈਸ਼ਲ ਡੀਜੀ ਸਾਭੀ ਇੱਥੇ ਸਾਡੇ ਕੋਲ ਆਏ ਹੋਏ ਨੇ ਮੰਗਲ ਵਿੱਚ ਹੀ ਹੈਗੇ ਤੇ ਲਗਾਤਾਰ ਸਾਡੀ ਜਿਹੜੀ ਹੈਗੀ ਪਰਿਵਾਰ ਦੇ ਨਾਲ ਜਿਹੜੀ ਜਥੇਬੰਦੀਆਂ ਹੈਗੇ ਉਹਨਾਂ ਨਾਲ ਗੱਲਬਾਤ ਹੋ ਰਹੀ ਹੈਗੀ ਹੈ ਅ ਅਸੀਂ ਅਸ਼ੋਰ ਕਰਦੇ ਹੈਗੇ ਆ ਕਿ ਜਿਹੜੀ ਤਫਤੀਸ਼ ਹੈਗੀ ਹੈ ਉਹ ਆਪਾਂ ਪੂਰੀ ਪ੍ਰੋਫੈਸ਼ਨਲੀ ਕਰਾਂਗੇ ਟੈਕਨੀਕਲ ਇਨਵੈਸਟੀਗੇਸ਼ਨ ਸਾਇੰਟੀਫਿਕ ਇਨਵੈਸਟੀਗੇਸ਼ਨ ਕਰਕੇ ਕਰਾਂਗੇ ਔਰ ਵੀ ਅਸ਼ੋਰ ਦੈਮ ਕਿ ਜਸਟਿਸ ਜਿਹੜੀ ਹੈ ਉਹਨਾਂ ਨੂੰ ਮਿਲੇਗੀ ਔਰ ਜਿਹੜੇ ਵੀ ਬੰਦੇ ਇਹਦੇ ਪਿੱਛੇ ਹੈਗੇ ਨੇ ਕ੍ਰਾਈਮ ਦੇ ਪਿੱਛੇ ਹੈਗੇ ਨੇ ਚਾਹੇ ਸਾਜ਼ਿਸ਼ ਕਰਤਾ ਹੈਗੇ ਉਹਨਾਂ ਨੂੰ ਆਪਾਂ ਜਸਟਿਸ ਫਿਲ੍ਹਾ ਕਰਕੇ ਆਵਾਜ਼ ਸਰ ਕਿਤੇ ਐਕਟਿਵਾ ਦੀ ਭਰਨਾ ਤੋਂ ਹੀ ਆ ਵਿਦਾਊਟ ਅ ਨੰਬਰ ਪਲੇਟ ਸੀ ਮੀਡੀਆ ਵੀ ਲਗਾਤਾਰ ਖਬਰਾਂ ਲੰਨਦਾ ਰਿਹਾ ਮੋਟਰਸਾਈਕਲ ਬਾਈਕ ਐਕਟਿਵਾ ਵਿਦਾਊਟ ਨੰਬਰ ਸ਼ਹਿਰ ਦੇ ਵਿੱਚ ਬਹੁਤ ਫਿਰਦੇ ਨੇ ਕਿਉਂ ਨਹੀਂ ਕਾਰਵਾਈ ਕੀਤੀ ਜਾਂਦੀ ਖਬਰਾਂ ਵੀ ਨਸ਼ਰ ਹੁੰਦੀਆਂ ਨੇ ਦੇਖੋ ਜੀ ਮੈਂ ਤੁਹਾਨੂੰ ਇਹ ਗੱਲ ਕਰ ਰਿਹਾ ਹੈਗਾ ਕਿ ਉਹ ਬੰਦਾ ਜਿਹੜਾ ਸੀਗਾ ਉਹ ਹੈਲਮਟ ਪਾ ਕੇ ਆਇਆ ਸੀਗਾ ਹੈਲਮਟ ਪਾਉਣਾ ਜਿਹੜਾ ਹੈਗਾ ਰੂਲ ਮੁਤਾਬਕ ਠੀਕ ਹੈਗਾ ਬਟ ਕ੍ਰਾਈਮਨਲ ਵੀ ਉਹਦਾ ਇਸਤੇਮਾਲ ਕਰ ਲੈਂਦੇ ਹੈਗੇ ਇਸ ਤੋਂ ਇਲਾਵਾ ਜਿਹੜੀ ਗੱਡੀ ਹੈਗੀ ਹੈ ਜਿਹੜੀ ਮੋਟਰ ਜਿਹੜੀ ਸਕੂਟੀ ਹੈ ਉਹ ਸਕੂਟੀ ਆਪਾਂ ਜਿੰਨੀ ਕੁ ਵੈਰੀਫਿਕੇਸ਼ਨ ਸਾ ਕਈ ਵਾਰੀ ਬ੍ਰਾਂਡ ਨਿਊ ਜਿਹੜੀ ਐਕਟਿਵਾ ਹੁੰਦੀ ਹੈ ਜਾਂ ਮੋਟਰਸਾਈਕਲ ਹੁੰਦੀ ਹੈ ਬਿਨਾ ਨੰਬਰੇ ਵੀ ਬਾਹਰ ਆ ਜਾਂਦੀਆਂ ਹੈਗੀਆਂ ਨਾ ਲਗਾਤਾਰ ਅਸੀਂ ਨਾਕੇਬੰਦੀ ਵੀ ਕਰਦੇ ਹੈਗੇ ਆਂ ਔਰ ਵਖ ਵਖ ਟਾਈਮ ਤੇ ਵਖ ਵਖ ਆਪਰੇਸ਼ਨ ਕਰਕੇ ਆਪਾਂ ਇਹੋ ਜਿਹੇ ਬੰਦਿਆਂ ਨੂੰ ਮਾੜੇ ਅਨਸਰਾਂ ਨੂੰ ਨਕੇਲ ਵੀ ਕਰਦੇ ਹੈਗੇ ਆਂ ਬਾਕੀ ਜੋ ਕਮੀ ਬੇਸੀ ਤੁਹਾਡੇ ਰਾਹੀਂ ਜਾਂ ਵਪਾਰ ਮੰਡਲ ਰਾਹੀਂ ਪਰਿਵਾਰ ਰਾਹੀਂ ਸਾਡੇ ਸਾਹਮਣੇ ਆਈਏ ਉਹਦੀ ਆਪਾਂ ਵੱਖਰੇ ਤੌਰ ਤੇ ਇਨਕੁਆਇਰੀ ਕਰ ਰਹੇ ਹੈਗੇ ਆਂ ਔਰ ਜੋ ਵੀ ਬੰਦਾ ਹੋਏਗਾ ਉਹਦੇ ਜਰੂਰ ਕਰਾਂਗੇ ਕਿ ਕੋਈ ਸ਼ੋਰ ਕਰੋਗੇ ਕਿ ਸ਼ਹਿਰ ਦੇ ਵਿੱਚ ਵਿਦਾਊਟ ਨੰਬਰ ਪਲੇਟ ਕੋਈ ਵੀਕਲ ਨਹੀਂ ਦੇਖਣ ਨੂੰ ਮਿਲਿਆ ਮੈਂ ਅਸੀਂ ਤੁਹਾਨੂੰ ਜਿੱਥੇ ਜਿੱਥੇ ਜੋ ਵੀ ਕਮੀ ਹੈਗੀ ਕੋਈ ਪੈਟਰੋਲਿੰਗ ਦੀ ਕਮੀ ਹੈਗੀ ਹੈ ਕੋਈ ਮੁਲਾਜ਼ਮਾਂ ਦੀ ਕਮੀ ਹੈਗੀ ਹੈ ਵੀਲ ਲੁੱਕ ਇਨਟੂ ਇਟ ਔਰ ਪੂਰਾ ਆਪਾਂ ਉਹਨੂੰ ਅਸ਼ੋਰ ਵੀ ਕਰਦੇ ਆਂ ਕਿ ਕੂਰਾ ਕਰਾਂਗੇ ਇਸੇ ਪਰਿਵਾਰ ਦੀ ਕੁਝ ਹੁਣੇ ਤੁਹਾਡੇ ਨਾਲ ਗੱਲ ਹੋ ਰਹੀ ਸੀ ਅਧਿਕਾਰੀ ਨਾਲ ਗੱਲ ਹੋ ਰਹੀ ਸੀ ਕਿ ਕਿੱਥੇ ਗਲਬਾਤ ਹੋ ਰਹੀ ਕਿ ਉਹ ਕਹਿੰ ਰਹੇ ਕਿ ਦੇਖੋ ਜੀ ਸਾਡੀ ਗੱਲਬਾਤ ਚੱਲ ਰਹੀ ਹੈਗੀ ਨੇਗੋਸ਼ੀਏਸ਼ਨਸ ਆਰ ਔਨ ਮੈਂ ਕੁਝ ਇੱਥੇ ਡਾਇਵਰਜ ਨਹੀਂ ਕਰ ਸਕਦਾ ਹੈਗਾ ਅਸੀਂ ਐਜ਼ ਅ ਜਿਹੜਾ ਹੈਗਾ ਪੁਲਿਸ ਫੋਰਸ ਪ੍ਰੋਫੈਸ਼ਨਲੀ ਜਿਹੜਾ ਹੈਗਾ ਤਫਤੀਸ਼ ਕਰ ਰਹੇ ਹੈਗੇ ਆਂ ਔਰ ਵੀ ਅਸ਼ੋਰ ਥੈਮ ਕਿ ਆਪਾਂ ਜਿਹੜਾ ਹੈਗਾ ਤਫਤੀਸ਼ ਕਰਕੇ ਆਪਾਂ ਇਹ ਉਹਨਾਂ ਨਾਲ ਗੁਜ਼ਾਰਿਸ਼ ਕੀਤੀ ਸੀ ਕਿ ਜਿਹੜਾ ਪਬਲਿਕ ਹੈਗੇ ਉਹ ਕਾਫੀ ਪ੍ਰੇਸ਼ਾਨੀ ਉਹਨਾਂ ਨੂੰ ਹੋ ਰਹੀ ਹੈ ਜਿਹੜਾ ਵੀ ਬੰਦਾ ਜਿਹਨੇ ਉਨਾ ਜਾਣਾ ਹੈਗਾ ਉਹ ਉਹਨਾਂ ਦਾ ਜਿਹੜਾ ਹੈਗਾ ਮੇਨ ਹਾਈਵੇ ਹੈਗਾ ਤੇ ਆਪਾਂ ਇਹ ਜਿਹੜਾ ਹੈਗਾ ਇੱਕ ਪਬਲਿਕ ਦੇ ਵਾਸਤੇ ਕਨਵੀਨੀਅன்ஸ் ਵਾਸਤੇ ਵੀ ਜਿਹੜਾ ਹੈਗਾ ਔਰ ਇੱਥੋਂ ਦੇ ਜਿਹੜਾ ਲੋਕਲ ਜਿਹੜੇ ਲੋਕ ਹੈਗੇ ਨੇ ਕਿਉਂਕਿ ਸਾਰੇ ਵਪਾਰੀ ਹੈਗੇ ਨੇ ਸਾਰੇ ਇੱਥੇ ਧਰਨੇ ਤੇ ਬੈਠੇ ਹੋਏ ਨੇ ਆਪਣੀ ਦੁਕਾਨਾਂ ਛੱਡ ਕਰਕੇ ਤੇ ਮੈਂ ਉਹਨਾਂ ਨੂੰ ਬੇਨਤੀ ਵੀ ਕਰਦਾ ਹੈਗਾ ਕਿ ਆਪਾਂ ਪੁਲਿਸ ਦੇ ਨਾਲ ਹੋ ਕਰਕੇ ਚੱਲੀਏ ਔਰ ਜੇ ਲਾਅ ਐਂਡ ਆਰਡਰ ਦੀ ਸਿਚੁਏਸ਼ਨ ਬਣੀ ਹੋਈ ਹੈ ਉਹਨੂੰ ਆਪਾਂ ਰਿਜ਼ੋ ਪੁਲਿਸ ਦਾ ਧਿਆਨ ਪੂਰੀ ਤਰੀਕੇ ਦੇ ਨਾਲ ਜਿਹੜਾ ਹੈਗਾ ਉਹ ਤਫਤੀਸ਼ ਵਾਲੇ ਪਾਸੇ ਲੱਗ ਸਕੇ ਔਰ ਆਪਾਂ ਇਸ ਕੇਸ ਨੂੰ ਜਲਦ ਤੋਂ ਜਲਦ ਪ੍ਰੈਸ ਕਰ ਸਕੀਏ ਠੀਕ ਹੈ ਥੈਂਕ ਯੂ ਥੈਂਕ ਯੂ ਸਰ ਥੈਂਕ ਯੂ